ਸਤਿ ਸ਼੍ਰੀ ਅਕਾਲ ਜੀ। ਸਿੱਖ ਇਤਿਹਾਸ ਦੇ ਅੰਦਰ ਸ਼ਾਇਦ ਹੀ ਐਸਾ ਕੋਈ ਦਿਨ ਹੋਵੇ ਜਿਸ ਦਿਨ ਗੁਰੂ ਸਾਹਿਬਾਨ, ਭਗਤ ਸਾਹਿਬਾਨ ਜਾਂ ਫਿਰ ਅਨੇਕਾਂ ਗੁਰਸਿੱਖਾਂ ਨੇ ਜਿਨ੍ਹਾਂ ਨੇ ਸੱਚ, ਸਿਦਕ ਅਤੇ ਸਮਾਜਿਕ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਨਾ ਦਿੱਤੀਆਂ ਹੋਣ। ਅੱਜ ਆਪਾਂ ਜੋ ਗੱਲ ਕਰਨ ਲੱਗੇ ਹਾਂ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਅੱਜ ਦੇ ਦਿਨ ਯਾਨੀ ਕਿ 5 ਜੁਲਾਈ 1595 ਈਸਵੀ ਦੇ ਵਿੱਚ ਗੁਰੂ ਕੀ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਮਾਤਾ ਗੰਗਾ ਜੀ ਦੀ ਕੁੱਖੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਘਰ ਹੋਇਆ ਸੀ। ਤੇ ਇਹ ਜਿਹੜਾ ਪ੍ਰਕਾਸ਼ ਹੈ, ਇਹਦੇ ਨਾਲ ਇੱਕ ਜਿਹੜੀ ਸਾਖੀ ਬਹੁਤ ਲੰਬੇਰੇ ਸਮੇਂ ਤੋਂ ਜੋੜੀ ਜਾਂਦੀ ਹੈ, ਜਿਹੜੀ ਝੂਠ ਨਹੀਂ ਹੈ, ਸੱਚ ਹੈ, ਤੇ ਜਿਹੜੀ ਸੱਚ ਸਾਨੂੰ ਅੱਜ ਮੰਨ ਵੀ ਲੈਣੀ ਚਾਹੀਦੀ ਹੈ ਕਿ ਜਦੋਂ ਮਾਤਾ ਗੰਗਾ ਜੀ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੋ ਰਹੀ ਸੀ, ਤਾਂ ਕਹਿੰਦੇ ਮਾਤਾ ਗੰਗਾ ਜੀ ਇੱਕ ਦਿਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਕੋਲ ਗਏ ਤੇ ਕਹਿੰਦੇ ਨੇ ਕਿ ਮੈਂ ਵੀ ਚਾਹੁੰਦੀ ਹਾਂ ਸਾਡੇ ਘਰ ਦੇ ਵਿੱਚ ਕੋਈ ਸੰਤਾਨ ਹੋਵੇ, ਕੋਈ ਬੱਚਾ ਹੋਵੇ। ਤਾਂ ਕਹਿੰਦੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਵੱਲ ਭੇਜਦੇ ਨੇ। ਇੱਕ ਤਰਫਾ ਇਸ ਗੱਲ ਨੂੰ ਸੱਚ ਮੰਨਿਆ ਜਾ ਸਕਦਾ, ਬਿਲਕੁਲ ਮੰਨਿਆ ਜਾ ਸਕਦਾ, ਕਿਉਂਕਿ ਅੱਜ ਵੀ ਜਦੋਂ ਕਿਸੇ ਗੁਰਸਿੱਖ ਨੂੰ, ਜਦੋਂ ਕਿਸੇ ਪਰਿਵਾਰ ਨੂੰ ਕੋਈ ਪਦਾਰਥ ਭਾਵੇਂ ਬੱਚੇ ਦੀ ਦਾਤ ਚਾਹੀਦੀ ਹੈ, ਤਾਂ ਲੋਕ ਗੁਰਦੁਆਰੇ ਦੇ ਵਿੱਚ ਜਾ ਕਰਕੇ ਗ੍ਰੰਥੀ ਤੋਂ ਅਰਦਾਸ ਕਰਵਾਉਂਦੇ ਨੇ, ਤੇ ਉਹ ਕਰਵਾਉਣਾ ਵੀ ਕੋਈ ਮਨਮਤ ਨਹੀਂ ਹੈ, ਕੋਈ ਭਰਮ ਨਹੀਂ ਹੈ, ਕੋਈ ਪਖੰਡ ਨਹੀਂ ਹੈ। ਹੋ ਸਕਦਾ ਇਸੇ ਹੀ ਤਰ੍ਹਾਂ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਗਏ ਹੋਣ, ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਹੋਵੇ, ਤੇ ਬਾਬਾ ਬੁੱਢਾ ਜੀ ਵੀ ਕੋਈ ਆਮ ਸ਼ਖਸੀਅਤ ਨਹੀਂ ਹਨ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ, ਕਿਉਂਕਿ ਬਾਬਾ ਬੁੱਢਾ ਜੀ ਨੂੰ ਬਚਪਨ ਤੋਂ ਲੈ ਕਰਕੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਤੱਕ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਸੁਭਾਗ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਛੇ ਗੁਰੂ ਸਾਹਿਬਾਨ ਦਾ ਸਾਥ ਪ੍ਰਾਪਤ ਹੋਣਾ, ਫਿਰ ਜਦੋਂ ਵੀ ਕਿਸੇ ਗੁਰੂ ਪਾਤਸ਼ਾਹ ਨੂੰ ਅੱਗੇ ਗੁਰਤਾ ਗੱਦੀ ਦਿੱਤੀ ਜਾਂਦੀ ਸੀ ਤਾਂ ਉਹ ਜ਼ਿੰਮੇਵਾਰੀ ਨੂੰ ਨਿਭਾਉਣਾ, ਫਿਰ ਨਗਰ ਵਸਦੇ ਨੇ, ਸਰੋਵਰ ਲੱਗਦੇ ਨੇ, ਬਾਉਲੀਆਂ ਲੱਗਦੀਆਂ ਨੇ, ਖੂਹ ਲਗਵਾਏ ਜਾਂਦੇ ਨੇ, ਇਹ ਕਿੰਨਾ ਕੁਝ ਹੈ ਜਿਹੜਾ ਬਾਬਾ ਬੁੱਢਾ ਜੀ ਦੀ ਨਿਗਰਾਨੀ ਦੇ ਹੇਠ ਹੁੰਦਾ ਹੈ। ਤਾਂ ਬਾਬਾ ਬੁੱਢਾ ਜੀ ਸੰਤ ਵੀ ਨੇ, ਬ੍ਰਹਮ ਗਿਆਨੀ ਵੀ ਨੇ, ਉਹ ਰੱਬ ਦਾ ਰੂਪ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਤਰਫਾ ਮੈਂ ਇਹ ਗੱਲ ਪਹਿਲਾਂ ਹੀ ਕਹਿ ਰਿਹਾ, ਗੁਰਬਾਣੀ ਦੇ ਅਨੁਸਾਰ ਇਹ ਵੀ ਅਸੀਂ ਪੰਕਤੀਆਂ ਪੜ੍ਹਦੇ ਹਾਂ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਕਿ ਜਿਹੜਾ ਅਕਾਲ ਪੁਰਖ ਪਰਮਾਤਮਾ ਦਾ ਜਨ ਹੈ, ਉਹਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਹੋ ਸਕਦੀ। ਪਰ ਨਾਲ ਹੀ ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਜਗਤ ਦੇ ਮਾਲਕ, ਜਿਨ੍ਹਾਂ ਨੇ ਇਹ ਪੂਰੇ ਸੰਸਾਰ ਨੂੰ ਸਿੱਖ ਧਰਮ ਦਿੱਤਾ ਹੈ, ਇੰਨੀ ਸੋਹਣੀ ਸਮਝ ਦਿੱਤੀ ਹੈ, ਧੰਨ ਗੁਰੂ ਨਾਨਕ, ਉਹਨਾਂ ਦੇ ਵੀ ਭੈਣ ਬੇਬੇ ਨਾਨਕੀ ਜੀ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਸੰਤਾਨ ਨਹੀਂ ਸੀ। ਪਰ ਫਿਰ ਵੀ ਉਹਨਾਂ ਨੇ ਹੁਕਮ ਨੂੰ ਵੀ ਮਾਣਿਆ, ਰਜ਼ਾ ਨੂੰ ਵੀ ਮਾਣਿਆ। ਕਹਿਣ ਨੂੰ ਤੇ ਉਹ ਵੀ ਕਹਿ ਸਕਦੇ ਸੀ ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਨੇ ਗੁਰੂ ਨਾਨਕ ਦੇ ਭੈਣ ਹੋਣ ਦੇ ਬਾਵਜੂਦ ਇਸ ਗੱਲ ਨੂੰ ਮਾਣਿਆ ਕਿ ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੈ ਨਾ ਕੋਏ। ਕਿ ਜਿਹੜੇ ਹੁਕਮ ਨੂੰ ਬੁੱਝ ਲੈਂਦੇ ਨੇ, ਹੁਕਮ ਨੂੰ ਜਾਣ ਲੈਂਦੇ ਨੇ, ਉਹਨਾਂ ਨੂੰ ਬਹੁਤ ਗੱਲਾਂ ਸਮਝ ਆ ਜਾਂਦੀਆਂ ਨੇ ਕਿ ਕੁਝ ਨਾ ਮਿਲਣਾ ਵੀ ਰੱਬ ਦੀ ਰਜ਼ਾ ਹੁੰਦੀ ਹੈ। ਅਸੀਂ ਬਹੁਤ ਵਾਰ ਗਿਲਾ ਕਰਦੇ ਹਾਂ ਕਿ ਰੱਬ ਨੇ ਮੈਨੂੰ ਉਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਤੇ ਇਨਸਾਨ ਹਮੇਸ਼ਾ ਰੱਬ ਦੇ ਨਾਲ ਗੁੱਸੇ ਗਿਲੇ ਕਰਦਾ ਹੀ ਸੰਸਾਰ ਤੋਂ ਚਲਿਆ ਜਾਂਦਾ। ਪਰ ਸਾਨੂੰ ਇਸ ਗੱਲ ਨੂੰ ਵੀ ਪ੍ਰਵਾਨ ਕਰ ਲੈਣਾ ਚਾਹੀਦਾ ਕਿ ਜ਼ਿੰਦਗੀ ਵਿੱਚ ਸਭ ਕੁਝ ਪ੍ਰਾਪਤ ਨਹੀਂ ਹੁੰਦਾ, ਕੁਝ ਨਾ ਪ੍ਰਾਪਤ ਹੋਣਾ ਵੀ ਰੱਬ ਦੀ ਰਜ਼ਾ ਹੁੰਦੀ ਹੈ, ਉਹ ਵੀ ਸਾਡੇ ਭਲੇ ਲਈ ਹੁੰਦਾ ਹੈ। ਤਾਂ ਭੈਣ ਬੇਬੇ ਨਾਨਕੀ ਜੀ ਨੂੰ ਇੱਥੇ ਯਾਦ ਰੱਖੀਏ, ਨਾਲ ਇਸ ਗੱਲ ਨੂੰ ਯਾਦ ਰੱਖੀਏ ਕਿ ਪਰਮਾਤਮਾ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ, ਕਿਉਂਕਿ ਗੁਰਬਾਣੀ ਦੇ ਅੰਦਰ ਹੀ ਅਸੀਂ ਗੱਲ ਪੜ੍ਹਦੇ ਹਾਂ, ਮੈਂ ਕੌਣ ਹਾਂ ਕੁਝ ਕਹਿਣ ਵਾਲਾ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ। ਕਿ ਦੱਦਾ ਦਾਤਾ ਉਹ ਪਰਮਾਤਮਾ ਸਭ ਕੁਝ ਦੇਣ ਵਾਲਾ ਇੱਕੋ ਆਪ ਹੀ ਹੈ, ਹੋਰ ਕੋਈ ਵੀ ਨਹੀਂ, ਤੇ ਉਹਦੇ ਅਗਣਤ ਭੰਡਾਰ ਭਰੇ ਹੋਏ ਨੇ। ਇਸੇ ਹੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਸੰਗਤੀ ਰੂਪ ਵਿੱਚ ਅਰਦਾਸ ਜ਼ਰੂਰ ਹੋਈ ਹੋਵੇਗੀ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੋਵੇਗਾ। ਉਹ ਤੋਂ ਬਾਅਦ ਦੀ ਜਿਹੜੀ ਵੱਡੀ ਜ਼ਿੰਮੇਵਾਰੀ, ਜਹਾਂਗੀਰ ਜਿਹੜਾ ਕਿ ਜ਼ੁਲਮੀ ਰਾਜਾ ਸੀ, ਜ਼ੁਲਮੀ ਬਾਦਸ਼ਾਹ ਸੀ। ਅਕਬਰ ਚਾਹੁੰਦਾ ਨਹੀਂ ਸੀ ਕਿ ਮੈਂ ਜਿਹੜੀ ਰਾਜਗੱਦੀ ਉਹਨੂੰ ਦੇਵਾਂ, ਪਰ ਫਿਰ ਵੀ ਉਹ ਧੱਕੇ ਦੇ ਨਾਲ ਉਹ ਰਾਜਗੱਦੀ ਤੇ ਬੈਠਿਆ। ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਰੀਦ ਬੁਖਾਰੀ ਵਰਗਿਆਂ ਦੀ ਚੁੱਕ ਦੇ ਵਿੱਚ ਆ ਕੇ ਉਹਨਾਂ ਦੀ ਮਦਦ ਦੇ ਨਾਲ, ਕਿਉਂਕਿ 1605 ਈਸਵੀ ਦੇ ਵਿੱਚ ਅਕਬਰ ਮਾਰਿਆ ਜਾਂਦਾ, ਉਹ ਤੋਂ ਬਾਅਦ ਜਹਾਂਗੀਰ ਧੱਕੇ ਨਾਲ ਬੈਠ ਜਾਂਦਾ। ਹਾਲਾਂਕਿ ਜਿਹੜਾ ਅਕਬਰ ਬਾਦਸ਼ਾਹ ਸੀ ਉਹ ਰਾਜਗੱਦੀ ਖੁਸ਼ਰੋ ਆਪਣੇ ਪੋਤਰੇ ਨੂੰ ਦੇਣਾ ਚਾਹੁੰਦਾ ਸੀ, ਪਰ ਫਿਰ ਵੀ ਜਿਹੜਾ ਜਹਾਂਗੀਰ ਸੀ ਇੱਕ ਅਯਾਸ਼ ਸੀ, ਸ਼ਰਾਬੀ ਸੀ ਤੇ ਭੈੜੇ ਕੁਕਰਮ ਕਰਨ ਵਾਲਾ ਇਨਸਾਨ ਸੀ। ਇਹਨੇ ਧੱਕੇ ਦੇ ਨਾਲ ਫਿਰ ਇਹ ਬਾਦਸ਼ਾਹ ਦੀ ਜਿਹੜੀ ਗੱਦੀ ਹੁੰਦੀ, ਰਾਜਗੱਦੀ, ਉਹ ਪ੍ਰਾਪਤ ਕਰ ਲਈ। ਤਾਂ ਉਸ ਤੋਂ ਬਾਅਦ ਹੀ, ਕਿਉਂਕਿ ਇਹਦੇ ਮਨ ਦੇ ਅੰਦਰ ਖੁੰਦਕ ਤਾਂ ਸ਼ੁਰੂ ਤੋਂ ਹੀ ਚੱਲ ਰਹੀ ਸੀ, ਸਿੱਖ ਫਿਲਾਸਫੀ, ਸਿੱਖ ਧਰਮ ਦੇ ਨਾਲ, ਸਿੱਖ ਫਿਲਾਸਫੀ ਦੇ ਨਾਲ, ਗੁਰੂ ਨਾਨਕ ਦੀ ਮੱਤ ਦੇ ਨਾਲ ਤੇ ਸ਼ੁਰੂ ਤੋਂ ਹੀ ਵਿਰੋਧ ਚੱਲ ਰਿਹਾ ਸੀ। ਤਾਂ ਉਸ ਹਿਸਾਬ ਦੇ ਨਾਲ ਹੀ ਇਹ ਜਦੋਂ ਹੀ ਗੱਦੀ ਤੇ ਬੈਠਾ ਤਾਂ ਇਹਨੇ ਫਿਰ ਫਰਮਾਨ ਲਾਗੂ ਕਰ ਦਿੱਤੇ ਕਿ ਕੋਈ ਵੀ ਸ਼ਿਕਾਰ ਨਹੀਂ ਖੇਡ ਸਕਦਾ, ਕਲੰਗੀ ਨਹੀਂ ਲਾ ਸਕਦਾ, ਰਾਜ ਤਖਤ ਨਹੀਂ ਲਾ ਸਕਦਾ, ਆਜ਼ਾਦੀ ਨਾਲ ਜਿਉਂ ਨਹੀਂ ਸਕਦਾ, ਤਾਂ ਨਗਾਰੇ ਨਹੀਂ ਵਜਾ ਸਕਦਾ, ਨਿਸ਼ਾਨ ਨਹੀਂ ਲਾ ਸਕਦਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਬਚਪਨ ਤੋਂ, ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਮੁੜਿਆ ਨਹੀਂ ਜਾਣਾ, ਤਾਂ ਉਹ ਗੁਰਤਾ ਗੱਦੀ ਦੀ ਰਸਮ ਨਿਭਾ ਗਏ ਸੀ। ਉਦੋਂ ਇਹਨਾਂ ਦੀ ਉਮਰ 11-12 ਸਾਲਾਂ ਦੀ ਸੀ ਤੇ ਬਾਬਾ ਬੁੱਢਾ ਜੀ ਨੇ ਇਹ ਰਸਮ ਨਿਭਾਈ ਤੇ ਬਚਪਨ ਤੋਂ ਹੀ ਉਹਨਾਂ ਨੇ ਆਪ ਵੇਖੋ ਇਹਨਾਂ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਦਿੱਤੀ। ਬਾਬਾ ਬੁੱਢਾ ਜੀ ਕਿੰਨੇ ਨਿਪੁੰਨ ਹੋਣਗੇ ਆਪਣੇ ਹਰ ਇੱਕ ਗੁਣ ਦੇ ਵਿੱਚ। ਉਹ ਗੁਰਬਾਣੀ ਦੇ ਵਿੱਚ ਵੀ ਨਿਪੁੰਨ ਨੇ, ਸ਼ਸਤਰ ਵਿੱਦਿਆ ਦੇ ਵਿੱਚ ਵੀ ਨਿਪੁੰਨ ਨੇ, ਗੁਰਦੁਆਰੇ ਦੇ ਗ੍ਰੰਥੀ ਬਣਨ ਦੇ ਵਿੱਚ ਵੀ ਨਿਪੁੰਨ ਨੇ। ਹਰ ਐਂਗਲ ਤੋਂ ਉਹਨਾਂ ਦਾ ਜੀਵਨ ਕਿੰਨਾ ਭਰਪੂਰ ਹੈ, ਹਰ ਪਾਸਿਓਂ। ਤਾਂ ਇਸ ਕਰਕੇ ਬਾਬਾ ਬੁੱਢਾ ਜੀ ਨੇ ਬਚਪਨ ਤੋਂ ਇਹਨਾਂ ਨੂੰ ਸਿੱਖਿਆਵਾਂ ਦਿੱਤੀਆਂ, ਗੁਰਬਾਣੀ ਦਾ, ਸਮਾਜਿਕ ਸ਼ਸਤਰ ਵਿੱਦਿਆ ਦਾ, ਘੋੜ ਸਵਾਰੀ ਦਾ ਆਦਿਕ ਹਰ ਇੱਕ ਤਰ੍ਹਾਂ ਦਾ ਗਿਆਨ ਬਾਬਾ ਬੁੱਢਾ ਜੀ ਵੱਲੋਂ ਦਿੱਤਾ ਗਿਆ।
ਤੇ ਜਦੋਂ ਅਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਹੈਗੇ ਸਨ ਤੇ ਬਚਪਨ ਦੇ ਵਿੱਚ ਜਦੋਂ 1594 ਤੋਂ ਲੈ ਕਰਕੇ 1598 ਈਸਵੀ ਤੱਕ ਲਾਹੌਰ ਦੇ ਵਿੱਚ, ਲਗਭਗ ਸਾਰੇ ਪੰਜਾਬ ਦੇ ਵਿੱਚ ਕਾਲ ਪੈਂਦਾ ਏ, ਉਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਵੀ ਚੇਚਕ ਦੀ ਬਿਮਾਰੀ ਨਿਕਲੀ ਸੀ, ਜਿਹਨੂੰ ਲੋਕ ਸੀਤਲਾ ਕਹਿ ਦਿੰਦੇ ਨੇ, ਮਾਤਾ ਕਹਿ ਦਿੰਦੇ ਨੇ। ਤੇ ਉਦੋਂ ਲੋਕਾਂ ਨੇ ਭਰਮ ਕੀਤਾ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਮੱਥਾ ਟਿਕਾ ਕੇ ਲਿਆਓ, ਉੱਥੇ ਉਹ ਠੀਕ ਹੋ ਜਾਣਾ ਹੈ, ਉਹਨਾਂ ਦੀ ਬਿਮਾਰੀ ਠੀਕ ਹੋ ਜਾਣੀ ਹੈ। ਪਰ ਫਿਰ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਲੋਕਾਂ ਨੂੰ ਸਮਝਾਇਆ ਕਿ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਮਾਤਾ ਨਹੀਂ ਹੈ, ਇਹ ਇੱਕ ਸਿਰਫ ਭਰਮ ਹੈ। ਤੇ ਗੁਰਬਾਣੀ ਦੇ ਅੰਦਰ ਵੀ ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ ਸੀ ਕਿ ਸੀਤਲਾ ਤੇ ਰਾਖਿਆ ਬਿਹਾਰੀ, ਕਿ ਸੀਤਲਾ ਤੋਂ ਉਸ ਅਕਾਲ ਪੁਰਖ ਪਰਮਾਤਮਾ ਨੇ ਹੀ ਰੱਖ ਲਿਆ ਹੈ, ਹੋਰ ਕੋਈ ਵੀ ਬਚਾਉਣ ਵਾਲਾ ਨਹੀਂ ਹੈ। ਤੇ ਅੱਜ ਵੀ ਪਿੰਡਾਂ ਦੇ ਵਿੱਚ ਲੋਕ ਮਾਤਾ ਜਦੋਂ ਕਿਸੇ ਨੂੰ ਉਹ ਦਾਣੇ ਨਿਕਲ ਆਉਂਦੇ ਨੇ ਤਾਂ ਭਰਮ ਕਰਦੇ ਨੇ। ਹਾਲਾਂਕਿ ਉਹਦੇ ਜਿਹੜੇ ਘਰੇਲੂ ਇਲਾਜ ਨੇ, ਨਿੰਮ ਦੇ ਪੱਤੇ ਬੰਨ੍ਹਣਾ ਜਾਂ ਉਹਦਾ ਪਾਣੀ ਪੀਣਾ ਜਾਂ ਉਹਦੇ ਪਾਣੀ ਨਾਲ ਨਹਾਉਣਾ, ਇਹ ਘਰੇਲੂ ਇਲਾਜ ਨੇ, ਲੋਕ ਅੱਜ ਵੀ ਕਰ ਲੈਂਦੇ ਨੇ, ਪਰ ਫਿਰ ਵੀ ਲੋਕ ਇਹ ਭਰਮ ਅੱਜ ਕੀ ਕਰਦੇ ਵੇਖੇ ਜਾ ਸਕਦੇ ਨੇ। ਤਾਂ ਉਸ ਸਮੇਂ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਪੂਰਾ ਕਾਲ ਪਿਆ ਪੰਜਾਬ ਦੇ ਵਿੱਚ, ਤਾਂ ਜਿਹੜੀ ਦਸਵੰਧ ਦੀ ਭੇਟਾ ਪੂਰੀ ਆਉਂਦੀ ਸੀ, ਮਸੰਦ ਲੈ ਕੇ ਆਉਂਦੇ ਸੀ, ਉਹਨਾਂ ਨੇ ਉਹ ਸਾਰੀ ਭੇਟਾ, ਇਮਾਰਤਾਂ ਦਾ ਕੰਮ ਰੋਕ ਕੇ, ਦਰਬਾਰ ਸਾਹਿਬ ਦਾ ਕੰਮ ਰੋਕ ਕੇ, ਉਹ ਲੋਕਾਂ ਦੇ ਇਲਾਜ ਦੇ ਲਈ ਤਰਨ ਤਾਰਨ ਸ਼ਹਿਰ ਦੇ ਵਿੱਚ ਉਹਨਾਂ ਨੇ ਇੱਕ ਕੋਹੜੀ ਘਰ ਵੀ ਬਣਾਇਆ ਸੀ, ਜਿੱਥੇ ਲੋਕਾਂ ਦਾ ਇਲਾਜ ਕੀਤਾ ਜਾਂਦਾ ਸੀ, ਜਿੱਥੇ ਲੋਕਾਂ ਨੂੰ ਦਵਾ ਦਾਰੂ ਦਿੱਤੀ ਜਾਂਦੀ ਸੀ। ਉਹ ਸਾਰੇ ਪੈਸੇ ਉੱਥੇ ਖਰਚ ਦਿੱਤੇ ਸੀ। ਤਾਂ ਇਹ ਜਿਹੜੀ ਸਾਰੀ ਪ੍ਰਚਾਰ ਫੇਰੀ ਸੀ ਐਕਚੁਅਲ ਦੇ ਵਿੱਚ, ਤਾਂ 1601 ਈਸਵੀ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੇ ਆਉਂਦੇ ਨੇ। ਉਹ ਤੋਂ ਬਾਅਦ ਦੀਆਂ ਸਾਰੀਆਂ ਪ੍ਰਕਿਰਿਆਵਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਵਾਉਣਾ ਜਾਂ ਨਗਰ ਵਸਾਉਣੇ, ਉਹ ਸਭ ਕੁਝ ਹੋ ਚੁੱਕਿਆ ਸੀ। ਤਾਂ ਇਹ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਨਾਲ ਹੰਢਾਇਆ, ਤਾਂ ਕਰਕੇ ਉਹਨਾਂ ਨੇ ਬਹੁਤ ਕੁਝ ਵੇਖਿਆ ਸੀ। ਤਾਂ ਜਾਣ ਤੋਂ ਬਾਅਦ ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਹੁਣ ਸ਼ਾਂਤੀ ਦੇ ਨਾਲ ਜਾਂ ਨਿਮਰਤਾ ਦੇ ਨਾਲ ਜਾਂ ਟਿਕਾਅ ਦੇ ਨਾਲ ਰਹਿ ਕੇ ਇਸ ਜ਼ੁਲਮ ਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ। ਤਾਂ ਕਰਕੇ ਉਹਨਾਂ ਨੇ ਦੋ ਕਿਰਪਾਨਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਦੋਨੇ ਕਿਰਪਾਨਾਂ ਪਹਿਨ ਕੇ ਉਹਨਾਂ ਨੇ ਧਰਮ ਅਤੇ ਰਾਜਨੀਤੀ ਨੂੰ ਬਰਾਬਰ ਰੱਖਿਆ ਕਿ ਇਹ ਦੋਵੇਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਹਨ। ਇਸੇ ਹੀ ਕਰਕੇ ਤੁਸੀਂ ਜੇ ਵੇਖੋਗੇ, ਦਰਬਾਰ ਸਾਹਿਬ ਜਦੋਂ ਆਪਾਂ ਜਾਂਦੇ ਹਾਂ ਤਾਂ ਦਰਬਾਰ ਸਾਹਿਬ ਤੋਂ ਅਕਾਲ ਤਖਤ ਨਜ਼ਰ ਆਉਂਦਾ, ਪਰ ਅਕਾਲ ਤਖਤ ਤੋਂ ਦਰਬਾਰ ਸਾਹਿਬ ਤੋਂ, ਸੌਰੀ, ਦਰਬਾਰ ਸਾਹਿਬ ਤੋਂ ਅਕਾਲ ਤਖਤ ਨਜ਼ਰ ਨਹੀਂ ਆਉਂਦਾ, ਅਕਾਲ ਤਖਤ ਤੋਂ ਦਰਬਾਰ ਸਾਹਿਬ ਨਜ਼ਰ ਆਉਂਦਾ। ਤਾਂ ਉਹਦਾ ਪ੍ਰਤੀਕ ਵੀ ਇਹੀ ਸੀ ਕਿ ਤੁਹਾਨੂੰ ਰਾਜਨੀਤੀ ਧਰਮ ਦੇ ਦੁਆਰਾ ਕਰਨੀ ਹੈ, ਪਰ ਧਰਮ ਦੇ ਵਿੱਚ ਰਾਜਨੀਤੀ ਨਹੀਂ ਆਉਣੀ ਚਾਹੀਦੀ। ਉੱਥੇ ਹਮੇਸ਼ਾ ਤੁਸੀਂ ਸੱਚ ਦੇ ਨਾਲ ਜੁੜ ਕੇ ਰਹਿਣਾ। ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇਹ ਕਿਰਪਾਨਾਂ ਪਹਿਨੀਆਂ ਅਤੇ ਨਾਲ ਹੀ ਉਹ ਤੋਂ ਬਾਅਦ 1609 ਈਸਵੀ ਦੇ ਵਿੱਚ ਅਕਾਲ ਬੁੰਗਾ ਵੀ ਉਹਨਾਂ ਨੇ ਸਥਾਪਿਤ ਕੀਤਾ, ਜਿਹਨੂੰ ਅਸੀਂ ਅੱਜ ਅਕਾਲ ਤਖਤ ਕਹਿੰਦੇ ਹਾਂ। ਤੇ ਉੱਥੇ ਬੈਠ ਕੇ ਹੀ ਲੋਕਾਂ ਦੇ ਝਗੜੇ ਨਿਬੇੜੇ ਜਾਂਦੇ ਸੀ, ਵੱਡੇ ਫਲਸਫੇ ਪਾਏ ਜਾਂਦੇ ਸੀ, ਜਾਂ ਜੋ ਵੀ ਗੁਰੂ ਸਾਹਿਬਾਨ ਨੇ ਅੱਗੇ ਫਰਮਾਨ ਕਰਨਾ, ਕੋਈ ਹੁਕਮਨਾਮਾ ਜਾਰੀ ਕਰਨਾ, ਸਿੱਖਾਂ ਨੂੰ ਇਕੱਤਰ ਕਰਨਾ, ਕੋਈ ਵੱਡੇ ਦਿਨ ਮਨਾਏ ਜਾਂਦੇ ਸੀ, ਉਹ ਫਿਰ ਅਕਾਲ ਤਖਤ ਤੋਂ ਜਾਰੀ ਹੋਣੇ ਸ਼ੁਰੂ ਹੋ ਗਏ ਸੀ। ਤਾਂ ਇਹਦੇ ਨਾਲ ਹੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੁੰਦਾ ਤਾਂ ਇਹਨਾਂ ਦੇ ਘਰ ਦੇ ਵਿੱਚ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮੱਲ, ਅਟੱਲ ਰਾਏ ਜੀ ਤੇ ਬਾਬਾ ਇਹਦੇ ਨਾਲ ਹੀ ਬੀਬੀ ਬੀਰੋ ਜੀ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ, ਇਹਨਾਂ ਦੇ ਪ੍ਰਕਾਸ਼ ਹੋਏ, ਜਨਮ ਹੋਏ। ਤਾਂ ਪਹਿਲੀ ਜੰਗ ਜਿਹੜੀ ਜਹਾਂਗੀਰ ਵੱਲੋਂ, ਕਿਉਂਕਿ ਜਹਾਂਗੀਰ ਚਾਹੁੰਦਾ ਸੀ ਕਿ ਮੈਂ ਖਤਮ ਕਰਨਾ ਹੈ, ਤੇ ਇਹਨਾਂ ਵੱਲੋਂ ਚਾਰ ਹਮਲੇ ਹੁੰਦੇ ਨੇ ਅੰਮ੍ਰਿਤਸਰ ਦੇ ਉੱਪਰ, ਕਰਤਾਰਪੁਰ, ਮਹਿਰਾਜ, ਹਰਗੋਬਿੰਦਪੁਰ। ਤੇ ਇਹ ਚਾਰੇ ਹੀ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਿੱਖ ਜਿੱਤਦੇ ਨੇ। ਤੇ ਜਿਹਦੇ ਵਿੱਚ ਕਰਤਾਰਪੁਰ ਦੀ ਜੰਗ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਹੁਤ ਜੌਹਰ ਵਿਖਾਏ ਸੀ ਤੇ ਉੱਥੋਂ ਹੀ ਇਹਨਾਂ ਨੂੰ ਬਹਾਦਰੀ ਦਾ ਵੀ ਖਿਤਾਬ ਮਿਲਿਆ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਨਾਲ ਹੀ ਫਿਰ ਬਰਾਬਰ ਤੇ ਸ਼ਿਕਾਰ ਵੀ ਖੇਡਿਆ, ਕਲੰਗੀ ਵੀ ਲਾਈ, ਉਹ ਨਗਾਰੇ ਵੀ ਵਜਾਏ। ਉਹਨਾਂ ਨੇ ਉਹ ਸਭ ਕੁਝ ਕੀਤਾ ਜਿੱਥੇ ਜਹਾਂਗੀਰ ਕਹਿੰਦਾ ਸੀ ਕਿ ਮੈਂ ਇਹ ਸਭ ਕੁਝ ਕਰਨ ਨਹੀਂ ਦੇਣਾ। ਤਾਂ ਜਦੋਂ ਜਹਾਂਗੀਰ ਬਾਦਸ਼ਾਹ ਨੂੰ ਇਹ ਸਭ ਕੁਝ ਪਤਾ ਲੱਗਦਾ, ਆਗਰੇ ਵਾਲੇ ਪਾਸਿਓਂ, ਦਿੱਲੀ ਵਾਲੇ ਪਾਸਿਓਂ, ਉਹ ਸਾਰੇ ਇੱਧਰ ਚੱਕਰ ਕੱਢ ਰਿਹਾ ਸੀ, ਤਾਂ ਉਹਨਾਂ ਨੇ ਹਰ ਇੱਕ ਬੰਦੇ ਨੂੰ ਸਜ਼ਾਵਾਂ ਦਿੱਤੀਆਂ ਜਿਹੜਾ ਉਹਦੀ ਉਲੰਘਣਾ ਕਰ ਰਿਹਾ ਸੀ। ਇਸੇ ਹੀ ਅਧੀਨ ਫਿਰ ਉਹਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਵੀ ਆਗਰੇ ਤੋਂ ਮਾਰਚ ਮਹੀਨੇ ਦੇ ਵਿੱਚ ਇਹਨੇ ਫਰਮਾਨ ਜਾਰੀ ਕਰ ਦਿੱਤਾ ਸੀ ਕਿ ਉਹਨਾਂ ਨੂੰ ਕੈਦ ਦੇ ਵਿੱਚ ਲਿਜਾਇਆ ਜਾਵੇ। ਤਾਂ ਉਹਨਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ, ਵੈਸੇ ਇਹ ਇੱਕ ਝਮੇਲਾ ਹੈ ਲੇਖਕਾਂ ਦਾ, ਪਰ ਪ੍ਰੋਫੈਸਰ ਸਾਹਿਬ ਸਿੰਘ ਨੂੰ ਮੈਂ ਪੜ੍ਹਿਆ ਤਾਂ ਉਹ 3 ਮਹੀਨੇ ਲਿਖਦੇ ਨੇ ਕਿ ਕੈਦ ਦੇ ਵਿੱਚ ਰਹੇ ਸੀ। ਪਰ ਉਹ ਤੋਂ ਬਾਅਦ ਇਹਨੇ ਫਿਰ 3 ਕੁ ਮਹੀਨਿਆਂ ਬਾਅਦ ਇਹਨੂੰ ਦਮੇ ਦੀ ਬਿਮਾਰੀ ਸੀਗੀ, ਤਾਂ ਇਹ ਫਿਰ ਜਾਣ ਲੱਗਿਆ ਫਰਮਾਨ ਜਾਰੀ ਕਰ ਗਿਆ ਸੀ। ਜਿਹੜੇ ਇਹਦੇ ਹੀ ਧਰਮ ਦੇ ਜਿਹੜੇ ਪੈਰੋਕਾਰ ਸੀ ਸ਼ੇਖ ਫਰੀਦ ਬੁਖਾਰੀ ਤੇ ਅਹਿਮਦ ਸਰਹੰਦੀ, ਉਹਨਾਂ ਨੂੰ ਵੀ ਇਹਨੇ ਕੈਦ ਕੀਤਾ ਹੋਇਆ ਸੀ। ਉਹਨਾਂ ਨੂੰ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਰਿਹਾ ਕਰਨ ਦਾ ਹੁਕਮ ਜਾਰੀ ਕੀਤਾ। ਪਰ ਇੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਹਿੰਦੇ, ਮੈਂ ਇਕੱਲਿਆਂ ਨਹੀਂ ਹੁਣ ਬਾਹਰ ਆਉਣਾ, ਮੈਂ ਆਹ ਜਿਹੜੇ ਰਾਜੇ ਨੇ, ਹਿੰਦੂ ਰਾਜੇ ਨੇ, ਹੁਣ ਵੇਖੋ ਅੱਜ ਵੀ ਗੁਰੂ ਸਾਹਿਬਾਨ ਨੇ ਕਿੰਨੇ ਪਰਉਪਕਾਰ ਨੇ ਹਿੰਦੂਆਂ ਦੇ ਉੱਪਰ ਕਿ ਉਹਨਾਂ ਦੀ ਹਿਫਾਜ਼ਤ ਕਰਦੇ ਰਹੇ, ਉਹਨਾਂ ਨੂੰ ਬਚਾਉਂਦੇ ਰਹੇ, ਉਹਨਾਂ ਨੂੰ ਜਿੱਥੇ ਲੱਗਿਆ ਕਿ ਨਹੀਂ ਇਹ ਸਾਡੇ ਦੇਸ਼ ਦੇ ਨੇ, ਸਾਡੇ ਨੇ, ਆਪਣੇ ਨੇ, ਸਾਰੇ ਬਰਾਬਰ ਨੇ। ਪਰ ਇਹਨਾਂ ਨੇ ਫਿਰ ਰਾਜਿਆਂ ਨੇ, ਤੁਹਾਨੂੰ ਪਤਾ ਵੀ ਜਿੰਨੇ ਜ਼ੁਲਮ ਹੋਏ, ਜਿੰਨੇ ਹਮਲਾਵਰ ਹੋਏ, ਇਹੀ ਹਿੰਦੂ ਪਹਾੜੀ ਰਾਜੇ ਫਿਰ ਗੁਰੂ ਸਾਹਿਬਾਨ ਤੇ ਹਮਲਾਵਰ ਬਣ ਕੇ ਆਉਂਦੇ ਨੇ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਮੈਂ ਇਕੱਲੇ ਨੇ ਬਾਹਰ ਨਹੀਂ ਆਉਣਾ ਹੁਣ, ਮੈਂ ਬਾਹਰ ਆਊਂਗਾ ਤਾਂ ਆਹ 52 ਰਾਜੇ ਵੀ ਮੇਰੇ ਨਾਲ ਆਉਣਗੇ। ਤਾਂ ਗੁਰੂ ਪਾਤਸ਼ਾਹ ਅੱਗੇ ਸ਼ਰਤ ਰੱਖੀ ਗਈ ਕਿ ਜਿੰਨਾ ਤੁਸੀਂ ਲਿਆ ਸਕਦੇ ਹੋ ਲਿਆਓ। ਤਾਂ ਗੁਰੂ ਪਾਤਸ਼ਾਹ ਨੇ ਫਿਰ 52 ਕਲੀਆਂ ਵਾਲਾ ਚੋਲਾ ਬਣਾਇਆ ਤੇ ਉਸ ਚੋਲੇ ਨੂੰ ਇਹ ਫੜ ਕੇ ਫਿਰ ਰਾਜੇ ਸਾਰੇ ਬਾਹਰ ਆ ਜਾਂਦੇ ਨੇ। ਤਾਂ ਉੱਥੋਂ ਹੀ ਸਿੱਖਾਂ ਨੇ, ਹਾਲਾਂਕਿ ਇਹ ਫਰਵਰੀ ਦੀ ਗੱਲ ਹੈ, ਫਰਵਰੀ 26 ਜਾਂ 22 ਤਰੀਕ ਦੇ ਵਿੱਚ ਵਿੱਚ ਦੀ ਗੱਲ ਹੈ ਇਹ, ਪਰ ਸਿੱਖਾਂ ਨੇ ਇਹਨੂੰ ਦੀਵਾਲੀ ਦੇ ਨਾਲ ਜੋੜ ਕੇ ਮਨਾਉਣਾ ਸ਼ੁਰੂ ਕਰ ਦਿੱਤਾ, ਜਿਹੜੇ ਕਿ ਅੱਜ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਨੇ। ਪਰ ਸਾਨੂੰ ਆਪਣੇ ਕੈਲੰਡਰ ਬਾਰੇ ਪਤਾ ਹੋਣਾ ਚਾਹੀਦਾ, ਤੁਹਾਨੂੰ ਕੈਲੰਡਰ ਦੇ ਝਮੇਲੇ ਬਾਰੇ ਪਤਾ ਹੋਣਾ ਚਾਹੀਦਾ, ਜਿਹੜਾ ਪਾਲ ਸਿੰਘ ਪੁਰੇਵਾਲ ਪਾਲ ਵੱਲੋਂ ਬਣਾਇਆ ਗਿਆ ਸੀ, ਜਿਹੜਾ ਕਿ 2003 ਦੇ ਵਿੱਚ ਲਾਗੂ ਹੋ ਜਾਣਾ ਸੀ, ਪਰ ਇਹਨਾਂ ਨੇ ਲਾਗੂ ਨਹੀਂ ਹੋਣ ਦਿੱਤਾ, ਡੇਟਾਂ ਚੇਂਜ ਕਰ ਦਿੱਤੀਆਂ ਤੇ ਉਹਦਾ ਝਮੇਲਾ ਅੱਜ ਵੀ ਚੱਲ ਰਿਹਾ। ਸੋ ਇਹ ਡੇਟਾਂ ਦੀ ਗਲਤੀ ਹੈ। ਹਾਲਾਂਕਿ ਹੁਣ ਇੱਥੇ ਇਹ ਨਾ ਕਹਿਣ ਲੱਗ ਜਾਓ ਕਿ ਆਪਾਂ ਬੰਦੀ ਛੋੜ ਦਿਵਸ ਨੂੰ ਨਿੰਦ ਰਹੇ ਹਾਂ ਜਾਂ ਭੰਡ ਰਹੇ ਹਾਂ, ਨਹੀਂ, ਉਹ ਮਨਾਇਆ ਜਾ ਸਕਦਾ, ਮਨਾ ਸਕਦੇ ਹਾਂ, ਚਲੋ ਇੱਕ ਖੁਸ਼ੀ ਦਾ ਸਮਾਂ ਸੀ ਕਿ ਗੁਰੂ ਪਾਤਸ਼ਾਹ ਬਾਹਰ ਆਏ, ਠੀਕ ਹੈ। ਪਰ ਇਹ ਗੱਲ ਹਮੇਸ਼ਾ ਯਾਦ ਰੱਖੋ ਕਿ ਤਰੀਕ ਸਹੀ ਪਤਾ ਹੋਣੀ ਚਾਹੀਦੀ ਹੈ ਆਪਾਂ ਨੂੰ, ਤਰੀਕ ਤਾਂ ਗਲਤ ਨਾ ਨਾ ਹੋਵੇ। ਪਰ ਤਾਂ ਇਹ ਸਾਰਾ ਕੁਝ ਵੀ ਹੋਇਆ। ਤਾਂ ਉਹ ਤੋਂ ਬਾਅਦ ਫਿਰ ਜਿਹੜਾ ਜਹਾਂਗੀਰ ਸੀ, ਜਦੋਂ ਇਹ ਪੰਜਾਬ ਵੱਲ ਨੂੰ ਆਉਂਦਾ ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਨਾਲ ਆਉਂਦਾ ਤੇ ਲਾਹੌਰ ਤੱਕ ਗੁਰੂ ਪਾਤਸ਼ਾਹ ਨੂੰ ਨਾਲ ਲੈ ਕੇ ਜਾਂਦਾ ਕਿ ਸਿੱਖਾਂ ਦੇ ਮਨ ਦੇ ਵਿੱਚ ਇਹ ਗੁੱਸਾ ਸੀ, ਇਹ ਵਿਰੋਧ ਸੀ ਕਿ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਸ਼ਹੀਦ ਕਰਵਾਇਆ, ਤਾਂ ਉਹ ਕਿਤੇ ਨਾ ਕਿਤੇ ਇਹਦਾ ਵਿਰੋਧ ਕਰਨਗੇ, ਤਾਂ ਲਾਹੌਰ ਤੱਕ ਆਪਣੇ ਨਾਲ ਲੈ ਕੇ ਜਾਂਦਾ ਤਾਂ ਕਿ ਮੇਰੀ ਹਿਫਾਜ਼ਤ ਬਣੀ ਰਹੇ। ਤਾਂ ਨਾਲ ਹੀ ਉਹ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਜੰਗਾਂ ਲੜਦੇ ਨੇ, ਇਹ ਸਮਾਂ ਲੰਘਦਾ ਏ, ਤਾਂ ਕਾਫੀ ਕੁਝ ਉਹਨਾਂ ਦੇ ਜੀਵਨ ਦੇ ਵਿੱਚ ਵਾਪਰਿਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਅੰਦਰ ਦਰਜ ਨਹੀਂ ਹੈ, ਕਿਉਂਕਿ ਉਹਨਾਂ ਦਾ ਸਮਾਂ ਜੰਗਾਂ ਯੁੱਧਾਂ ਦੇ ਵਿੱਚ, ਸਿੱਖਾਂ ਨੂੰ ਇਕੱਤਰ ਕਰਨ ਦੇ ਵਿੱਚ ਲੰਘਿਆ ਤੇ ਇਹ ਮਹਾਨ ਕਾਰਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਕੀਤੇ। ਇਹ ਇਹਨਾਂ ਦਾ ਜੀਵਨ ਸੀ ਜਿਹੜਾ ਕਿ ਆਪਾਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ। ਉਹ ਤੋਂ ਬਾਅਦ ਜਹਾਂਗੀਰ ਦੀ ਮੌਤ ਹੋ ਜਾਂਦੀ ਹੈ ਤੇ ਬਹਾਦਰ ਸ਼ਾਹ ਜਿਹੜਾ ਇਹਦਾ ਬਹਾਦਰ ਸ਼ਾਹ ਦੇ ਨਾਲ ਜਾਂ ਫਿਰ ਕਹਿ ਲਓ ਜਿਹੜੇ ਇਹਨਾਂ ਦੇ ਹਮਲਾਵਰ ਸੀ ਖੁਸਰੋ, ਇਹ ਵੀ ਇਹ ਆਉਂਦੇ ਰਹਿੰਦੇ ਸੀ ਸ਼ਰਨ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਇੱਕ ਘਟਨਾ ਹੋਰ ਦੱਸ ਦੇਵਾਂ, ਜਦੋਂ ਕਲਾਨੌਰ ਵੱਲ ਜਾਂਦੇ ਨੇ ਤਾਂ ਉੱਥੇ ਬਾਰਠ ਪਿੰਡ ਪੈਂਦਾ ਇੱਕ ਪਾਕਿਸਤਾਨ ਦੇ ਵਿੱਚ, ਉੱਥੇ ਬਾਬਾ ਸ਼੍ਰੀ ਚੰਦ ਜੀ ਨੂੰ ਵੀ ਮਿਲਦੇ ਨੇ, ਉਹਨਾਂ ਦੇ ਨਾਲ ਵੀ ਉਹਨਾਂ ਦਾ ਮਿਲਾਪ ਹੁੰਦਾ ਏ। ਤਾਂ ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜੀਵਨ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇ ਨਾਲ ਜੁੜੇ ਰਹਿਣ ਲਈ ਅਤੇ ਇਤਿਹਾਸ ਨੂੰ ਸੁਣਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਹੀ ਤਰ੍ਹਾਂ ਆਪਾਂ ਗੁਰਬਾਣੀ, ਗੁਰ ਇਤਿਹਾਸ, ਸਿੱਖ ਇਤਿਹਾਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਹੁਣ ਤੱਕ ਜੁੜੇ ਰਹਿਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।